ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਫ਼ਾਜ਼ਿਲਕਾ ਵਾਸੀਓ, ਇਹ ਜਿਹੜੇ ਲੋਕ ਅੱਜ ਤੁਸੀਂ ਇੱਥੇ ਖੜੇ ਦੇਖ ਰਹੇ ਹੋ, ਇਹ ਤੁਹਾਡੇ ਆਪਣੇ ਭੈਣ ਭਾਈ, ਤੁਹਾਡੇ ਆਪਣੇ ਧੀਆਂ ਪੁੱਤਰ ਨੇ, ਜਿਨ੍ਹਾਂ ਦਾ ਕਸੂਰ ਇਹ ਹੈ ਕਿ ਉਹਨਾਂ ਨੇ ਪੰਜਾਬ ਚੁਣਿਆ, ਜਿਨ੍ਹਾਂ ਦਾ ਕਸੂਰ ਇਹ ਹੈ ਕਿ ਉਹਨਾਂ ਨੇ ਪੜ੍ਹਾਈਆਂ ਕਰਕੇ ਆਪਣਾ ਰੋਜ਼ਗਾਰ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਕਸੂਰ ਇਹ ਹੈ ਕਿ ਉਹਨਾਂ ਨੇ ਸਰਕਾਰਾਂ ਵਾਂਗੂ ਲਾਰਿਆਂ ਨਾਲ ਲੋਕਾਂ ਤੋਂ ਜਿਹੜਾ ਪੈਸਾ ਠੱਗਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੀ ਮਿਹਨਤ ਨਾਲ ਕਮਾ ਕੇ ਖਾਣ ਦੀ ਕੋਸ਼ਿਸ਼ ਕੀਤੀ। ਇਹ ਸਾਰੇ ਸਾਥੀ ਜੋ ਤੁਸੀਂ ਇੱਥੇ ਦੇਖ ਰਹੇ ਹੋ, ਇਹ ਘੱਟ ਤੋਂ ਘੱਟ ਵੀ ਮਾਸਟਰਜ਼, ਨੈਟ ਮਾਸਟਰਜ਼, ਜਿਹਨੂੰ ਕਿ ਆਪਾਂ ਪੰਜਾਬੀ ਚ 16ਵੀਂ ਕਹਿ ਦਿੰਦੇ ਆ, ਉਹ ਪੜ੍ਹੇ ਹੋਏ ਨੇ। ਉਸ ਤੋਂ ਬਾਅਦ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਟੈਸਟ ਕਲੀਅਰ ਕੀਤੇ ਨੇ। ਉਸ ਤੋਂ ਬਾਅਦ ਇਹਨਾਂ ਨੇ PhD ਦੀ ਡਿਗਰੀ ਕੀਤੀ ਹੈ ਤੇ ਕੁਝ ਨੇ PhD ਤੋਂ ਵੀ ਉੱਤੇ ਦੀ ਡਿਗਰੀ ਕੀਤੀ ਹੈ। ਇਹ ਸਾਰੇ ਸਾਥੀ ਇਹ ਚਾਹੁੰਦੇ ਸੀ ਕਿ ਸਾਡੇ ਪੰਜਾਬ ਵਿੱਚ, ਜਿੱਥੇ ਕਿ 25 ਸਾਲਾਂ ਤੋਂ ਕਾਲਜਾਂ ਦੇ ਵਿੱਚ, ਸਰਕਾਰੀ ਕਾਲਜਾਂ ਦੇ ਵਿੱਚ ਕੋਈ ਪੱਕੀਆਂ ਭਰਤੀਆਂ ਨਹੀਂ ਹੋਈਆਂ ਅਤੇ ਉਸ ਦਾ ਖਮਿਆਜ਼ਾ ਜਿਹੜੇ ਨੇ ਪੰਜਾਬ ਦੇ ਵਿਦਿਆਰਥੀ ਤੇ ਪੰਜਾਬ ਦਾ ਗਰੀਬ ਵਰਗ, ਮਜ਼ਦੂਰ, ਕਿਸਾਨ ਅਤੇ ਗਰੀਬ ਵਰਗ ਭੁਗਤ ਰਿਹਾ ਹੈ, ਜਿਹਦੇ ਬੱਚਿਆਂ ਦੀ ਪਹੁੰਚ ਚੋਂ ਉੱਚ ਸਿੱਖਿਆ ਜੋ ਹੈ ਉਹ ਬਾਹਰ ਹੁੰਦੀ ਜਾ ਰਹੀ ਹੈ। ਇਹ ਸਾਰੇ ਸਾਥੀ ਚਾਹੁੰਦੇ ਸੀ ਕਿ ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਈਏ, ਤਾਂ ਇਹਨਾਂ ਨੇ ਪਹਿਲਾਂ ਸਰਕਾਰੀ ਕਾਲਜ ਬਚਾਓ ਮੋਰਚਾ ਦੇ ਅਧੀਨ ਇਹ ਜ਼ੋਰ ਮਾਰਿਆ ਕਿ ਭਰਤੀਆਂ ਆ ਪਾਉਣ। ਉਸ ਤੋਂ ਬਾਅਦ ਉਹਨਾਂ ਭਰਤੀਆਂ ਦੇ ਵਿੱਚ ਟੈਸਟ ਦੇ ਕੇ ਇਹ ਸਾਰੇ ਸਿਲੈਕਟ ਹੋਏ। ਸਿਲੈਕਟ ਹੋਣ ਤੋਂ ਬਾਅਦ ਇਹਨਾਂ ਦੀ ਭਰਤੀ ਤੇ ਹਾਈ ਕੋਰਟ ਵੱਲੋਂ ਸਟੇ ਲਾ ਦਿੱਤਾ ਜਾਂਦਾ ਹੈ, ਜੋ ਕਿ ਫਸਟ ਬੈਂਚ ਵੱਲੋਂ ਰੱਦ ਕਰ ਦਿੱਤੀ ਜਾਂਦੀ ਹੈ। ਅਤੇ ਉਸ ਟਾਈਮ ਆਪ ਸਰਕਾਰ ਕਹਿੰਦੀ ਹੈ ਕਿ ਇਹ ਭਰਤੀ ਤਾਂ ਇਸ ਲਈ ਰੱਦ ਹੋ ਗਈ ਕਿਉਂਕਿ ਪਿਛਲੀ ਸਰਕਾਰ ਨੇ ਇਹਦੇ 'ਚ ਕਮੀਆਂ ਛੱਡੀਆਂ, ਹੁਣ ਅਸੀਂ ਕਮੀਆਂ ਪੂਰੀਆਂ ਕਰਾਂਗੇ। ਇਸ ਭਰਤੀ ਨੂੰ ਡਬਲ ਬੈਂਚ ਤੇ ਲਿਜਾਇਆ ਜਾਂਦਾ ਹੈ, ਜਿੱਥੋਂ ਸਾਥੀਆਂ ਦੀ ਮਿਹਨਤ ਸਦਕਾ, ਸਾਥੀਆਂ ਦੀ ਲੀਗਲ ਐਡਵਾਈਸ ਸਦਕਾ ਵੀ ਅਸੀਂ ਭਰਤੀ ਜਿੱਤ ਜਾਂਦੇ ਹਾਂ ਅਤੇ ਕਾਲਜਾਂ ਦੇ ਵਿੱਚ ਪਹੁੰਚ ਜਾਂਦੇ ਹਾਂ। ਕਾਲਜਾਂ ਦੇ ਵਿੱਚ ਪਹੁੰਚਿਆਂ ਨੂੰ ਹਲੇ 8-9 ਮਹੀਨੇ ਹੀ ਹੋਏ ਸਨ। ਅਸੀਂ ਹਲੇ ਬੱਚਿਆਂ ਨੂੰ, ਕਾਲਜਾਂ ਨੂੰ ਸਿਰ ਪੈਰ ਕਰਨਾ ਸ਼ੁਰੂ ਕੀਤਾ ਸੀ, ਬੱਚਿਆਂ ਨੂੰ ਜਿਹੜਾ ਉਤਸ਼ਾਹਿਤ ਕਰਨਾ ਸ਼ੁਰੂ ਕੀਤਾ ਸੀ ਕਿ ਉਹ ਉੱਚ ਸਿੱਖਿਆ ਲੈਣ। ਸੁਪਰੀਮ ਕੋਰਟ ਵੱਲੋਂ ਜਿਹੜੀ ਹੈ ਸਰਕਾਰ ਦੀ ਨਿਖੇਧੀ ਕਾਰਨ ਇਹ ਭਰਤੀ ਰੱਦ ਕਰ ਦਿੱਤੀ ਜਾਂਦੀ ਹੈ, ਜਿਸ ਵਿੱਚ ਸੁਪਰੀਮ ਕੋਰਟ ਦੀ ਜਜਮੈਂਟ ਵਿੱਚ ਸੁਪਰੀਮ ਕੋਰਟ ਨੇ ਸਾਫ਼-ਸਾਫ਼ ਕਿਹਾ ਕਿ ਇਹ ਜਿਹੜੀ ਭਰਤੀ ਰੱਦ ਕੀਤੀ ਜਾ ਰਹੀ ਹੈ, ਇਹਦੇ 'ਚ ਸਰਕਾਰ ਇਸ ਭਰਤੀ ਨੂੰ ਚੰਗੀ ਤਰ੍ਹਾਂ ਨਾਲ ਡਿਫੈਂਡ ਨਹੀਂ ਕਰ ਪਾਈ, ਸਰਕਾਰ ਦੀ ਕਮੀ ਹੈ। ਤਾਂ ਉਸ ਤੋਂ ਬਾਅਦ 'ਚ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਜੋ ਤੁਸੀਂ ਕੀਤਾ ਕੀਤਾ, ਹੁਣ ਸਾਡੇ ਲਈ ਰਿਵਿਊ ਪਟੀਸ਼ਨ ਫਾਈਲ ਕਰੋ, ਦੁਬਾਰਾ ਮੌਕਾ ਦਿੱਤਾ ਜਾਵੇ ਸਾਨੂੰ ਆਪਣਾ ਪੱਖ ਰੱਖਣ ਦਾ। ਤਾਂ ਸਰਕਾਰ ਸਾਡੀ ਗੱਲ ਨੂੰ ਅਣਸੁਣਿਆ ਕਰ ਦਿੰਦੀ ਹੈ। ਤਕਰੀਬਨ 2 ਮਹੀਨੇ ਤੋਂ ਉੱਪਰ ਹੋ ਗਏ ਇਸ ਗੱਲ ਨੂੰ।
ਕਿ ਅਸੀਂ ਸਰਕਾਰ ਨੂੰ ਰਿਵਿਊ ਪਟੀਸ਼ਨ ਫਾਈਲ ਕਰਨ ਲਈ ਕਹਿ ਰਹੇ ਹਾਂ। ਇਸੇ ਦੇ ਸਿਲਸਿਲੇ ਵਿੱਚ ਅਸੀਂ 15 ਸਤੰਬਰ ਨੂੰ ਸੰਗਰੂਰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ। ਉੱਥੇ ਸਾਨੂੰ ਕਿਹਾ ਗਿਆ ਕਿ ਤੁਹਾਨੂੰ ਵੀਰਵਾਰ 18 ਸਤੰਬਰ ਨੂੰ ਮੀਟਿੰਗ ਦੇ ਦਿੰਦੇ ਹਾਂ। ਸਾਨੂੰ ਮੀਟਿੰਗ, ਮੁੱਖ ਮੰਤਰੀ ਸਾਹਿਬ ਤਾਂ ਉਹਨਾਂ ਦੀ ਤਾਂ ਸਿਹਤ ਨਾਸਾਜ਼ ਹੈ, ਇਸ ਲਈ ਤੁਸੀਂ ਕਿਸੇ ਹੋਰ ਕੈਬਨਿਟ ਦੇ ਮੰਤਰੀਆਂ ਨਾਲ ਮੀਟਿੰਗ ਲੈ ਲਓ। ਅਸੀਂ ਮੀਟਿੰਗ ਲੈਂਦੇ ਹਾਂ ਵੀਰਵਾਰ, ਬੁੱਧਵਾਰ ਨੂੰ ਦੇਰ ਸ਼ਾਮ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਕੱਲ੍ਹ ਦੀ ਮੀਟਿੰਗ ਤਾਂ ਨਹੀਂ ਹੋ ਸਕਦੀ, ਹੁਣ ਤੁਸੀਂ 8 ਅਕਤੂਬਰ ਨੂੰ ਆਇਓ। ਉਹਦਾ ਸਿੱਧਾ ਸਿੱਧਾ ਮਤਲਬ ਇਹ ਬਣਦਾ ਕਿ ਤੁਹਾਡੀ ਕੋਰਟ 'ਚ ਰਿਵਿਊ ਪਟੀਸ਼ਨ ਦੀ ਜਿਹੜੀ ਫਾਈਲ ਕਰਨ ਦੀ ਤਰੀਕ ਹੈ, ਉਹ ਨਿਕਲ ਜਾਵੇ, ਤੁਸੀਂ ਨਾ ਇੱਧਰ ਦੇ ਰਹੋ ਨਾ ਉੱਧਰ ਦੇ ਰਹੋ। ਤੇ ਅਸੀਂ ਉਹ ਲੋਕ, ਆਮ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜਿਹੜੀ ਕਿ ਕਿਸੇ ਟਾਈਮ ਇਹ ਕਹਿੰਦੀ ਸੀ ਅਸੀਂ ਆਮ ਲੋਕ ਆ, ਹੁਣ ਉਹ ਉੱਚੀਆਂ ਕੁਰਸੀਆਂ ਤੇ ਪਹੁੰਚ ਚੁੱਕੇ ਨੇ। ਉਹਨਾਂ ਨੂੰ ਉੱਚੀਆਂ ਕੁਰਸੀਆਂ ਦਾ ਚਸਕਾ ਲੱਗ ਚੁੱਕਿਆ ਤੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਪਛੜਿਆ ਹੋਇਆ ਵਰਗ, ਇੱਥੋਂ ਦੇ ਗਰੀਬ ਬੱਚੇ ਕੁਛ ਕਰ ਪਾਉਣ, ਉਹਨਾਂ ਦੇ ਬਰਾਬਰ ਪਹੁੰਚ ਪਾਉਣ, ਕਿਉਂਕਿ ਜੇ ਬੱਚੇ ਉਹਨਾਂ ਦੇ ਬਰਾਬਰ ਪਹੁੰਚ ਗਏ ਤਾਂ ਉਹਨਾਂ ਦੀ ਤਾਂ ਅਹਿਮੀਅਤ ਘਟ ਜਾਣੀ ਹੈ। ਇਸ ਲਈ ਉਹਨਾਂ ਨੇ ਹੁਣ ਇਹ ਤਰੀਕਾ ਅਪਣਾਇਆ ਕਿ ਇੱਥੋਂ ਦੇ ਬੱਚਿਆਂ ਦੀ ਪਹੁੰਚ ਚੋਂ ਸਿੱਖਿਆ ਬਾਹਰ ਕਰਨ ਲਈ ਇੱਥੋਂ ਦੇ ਪ੍ਰੋਫੈਸਰਾਂ ਨੂੰ, ਇੱਥੋਂ ਦੇ ਅਧਿਆਪਕਾਂ ਨੂੰ ਹੀ ਜਿਹੜਾ ਹੈ ਇੱਥੋਂ ਬਾਹਰ ਕੱਢ ਦਿਓ।